ਰੈਡੀ। ਪੁੱਤ ਦੇ ਵਿਆਹ ਤੋਂ ਬਾਅਦ ਮਾਂ ਜੀਤ ਕੌਰ ਆਪਣੀ ਨੂੰਹ ਨੂੰ ਵਿਹੜੇ ਵਿੱਚ ਇੱਕ ਪਾਸੇ ਸਬਜ਼ੀ ਫੁੱਲਾਂ ਵਾਲੀ ਕਿਆਰੀ ਬਾਰੇ ਬਹੁਤ ਹੀ ਖੁਸ਼ੀ ਨਾਲ ਦੱਸ ਰਹੀ ਸੀ ਡੰਡੀ। ਵਹੁਟੀ ਸੋਨੀਆ ਦੇ ਚਿਹਰੇ ਉੱਤੇ ਨਵੀਂ ਉਮੰਗ, ਖੁਸ਼ੀ ਝਲਕਾਰੇ ਮਾਰ ਰਹੀ ਸੀ ਡੰਡੀ। ਚਿੜੀਆਂ ਦੀ ਚੀਂ-ਚੀਂ ਅਤੇ ਕੋਇਲ ਦੀ ਸੁਰੀਲੀ ਆਵਾਜ਼ ਵੀ ਕੰਨਾਂ ਵਿੱਚ ਮਿਸ਼ਰੀ ਘੋਲਣ ਤੋਂ ਘੱਟ ਨਹੀਂ ਸੀ ਡੰਡੀ। ਮਾਂ ਜੀ, ਝਾਂਜਰਾਂ ਦੇ ਛਣਕਾਟੇ ਦੀ ਇੰਨੀ ਮਨਮੋਹਣੀ ਆਵਾਜ਼ ਕਿੱਥੋਂ ਆ ਰਹੀ ਹੈ? ਓ ਹੋ, ਮੈਂ ਤਾਂ ਭੁੱਲ ਹੀ ਗਈ, ਛੇਤੀ ਕਰ ਕੇ ਇੱਕ ਸੂਟ ਅਤੇ ਪੰਜ ਸੌ ਰੁਪਏ ਲੈ ਕੇ ਆ ਅੰਦਰੋਂ ਡੰਡੀ। ਕਿਉਂ ਮਾਂ ਜੀ? ਖੁਸ਼ੀ ਦੀ ਸੌਗਾਤ ਲੈਣ ਆਉਣਗੇ ਡੰਡੀ। ਕੌਣ? ਖੁਸ਼ੀ ਦੇ ਵਣਜਾਰੇ ਡੰਡੀ। ਅੱਛਾ ਮਾਂ ਜੀ, ਮੈਂ ਹੁਣੇ ਲੈ ਕੇ ਆਈ ਡੰਡੀ। ਜੀਤ ਕੌਰ ਵਿਹੜੇ ਵਿੱਚ ਡਹੇ ਮੰਜੇ ਉੱਤੇ ਬੈਠ ਲੰਮੀਆਂ ਸੋਚਾਂ ਵਿੱਚ ਉਲਝ ਗਈ ਡੰਡੀ। ਉਸ ਨੂੰ ਆਪਣੀ ਚਾਰ-ਪੰਜ ਸਾਲ ਦੀ ਲਾਡੋ ਚੇਤੇ ਆ ਗਈ ਡੰਡੀ, ਜਿਸ ਨੂੰ ਡੇਰੇ ਦੀ ਮਹੰਤ ਛਿੰਦੋ ਰੋਂਦੀ ਬਿਲਕਦੀ ਨੂੰ ਲੋਰੀਆਂ ਦਿੰਦੀ ਨਾਲ ਲੈ ਗਈ ਸੀ ਡੰਡੀ। ਫਿਰ ਪਤਾ ਨਹੀਂ ਕਿਹੜੇ ਪਰਦੇਸ ਚਲੀ ਗਈ ਉਸ ਦੀ ਲਾਡੋ ਡੰਡੀ। ਬਹੁਤ ਵਾਰ ਡੇਰੇ ਮੂਹਰੇ ਖੜ੍ਹੇ ਹੋ-ਹੋ ਦੇਖਿਆ, ਪਰ ਪਤਾ ਨਹੀਂ ਉਹ ਕਿਹੜੇ ਪਾਤਾਲ ਵਿੱਚ ਲਹਿ ਗਏ ਡੰਡੀ। ਕਈ ਵਾਰ ਤਾਂ ਜੀਤ ਕੌਰ ਯਾਦ ਕਰ-ਕਰ ਰੋਂਦੀ ਰਹੀ ਡੰਡੀ। ਪਰ ਫਿਰ ਬਬਲੂ ਦੇ ਜਨਮ ਤੋਂ ਬਾਅਦ ਭੁੱਲ ਹੀ ਗਈ ਡੰਡੀ। ਅੱਜ ਫਿਰ ਰੈਡੀ ਯਾਦਾਂ ਦੀ ਪਟਾਰੀ ਖੁੱਲ੍ਹਣ ਨਾਲ ਲਾਡੋ ਦੀਆਂ ਤੋਤਲੀਆਂ ਗੱਲਾਂ ਚੇਤੇ ਆ ਘਮਸਾਣ ਪਾਉਣ ਲੱਗੀਆਂ ਡੰਡੀ। ਜੀਤ ਕੌਰ ਦੀਆਂ ਅੱਖਾਂ ਭਰ ਆਈਆਂ ਡੰਡੀ। ਮਾਂ ਜੀ ਕਿਹੜੀਆਂ ਸੋਚਾਂ ਵਿੱਚ ਗੁੰਮ ਹੋ ਗਏ? ਉਹ ਤਾਂ ਆ ਵੀ ਗਏ ਡੰਡੀ।
ਓ ਹਾਂ। ਮਾਂ ਜੀਤ ਕੌਰ ਦੀ ਸੁਰਤੀ ਟੁੱਟੀ ਤਾਂ ਉਹ ਭੱਜ ਕੇ ਮੰਜੇ ਤੋਂ ਖੜ੍ਹੀ ਹੋ ਗਈ ਡੰਡੀ। ਭਾਗਾਂ ਵਾਲਿਆਂ ਦੇ ਸ਼ਗਨ ਹੋ ਗਏ ਪੂਰੇ ਡੰਡੀ। ਵਿਹੜੇ ਵਿੱਚ ਛਣਕਾਰ ਅਤੇ ਧਮਾਲ ਪੈ ਗਈ ਡੰਡੀ। ਖੁਸ਼ੀ ਦੇ ਗਾਏ ਗੀਤ, ਗਿੱਧਾ, ਤਾੜੀਆਂ ਅਤੇ ਝਾਂਜਰਾਂ ਦੇ ਛਣਕਾਟੇ ਨਾਲ ਵਿਹੜੇ ਵਿੱਚ ਰੌਣਕ ਲੱਗ ਗਈ ਡੰਡੀ। ਨਵੀਂ ਵਹੁਟੀ ਸੋਨੀਆ ਨੂੰ ਵੀ ਸਿਮਰੋ ਨੇ ਤਾੜੀ ਮਾਰ-ਮਾਰ ਨਾਲ ਨਚਾ ਲਿਆ ਡੰਡੀ। ਵਿਹੜੇ ਦੀਆਂ ਕਈ ਕੁੜੀਆਂ ਵਹੁਟੀਆਂ ਨੇ ਵੀ ਮਨ ਦੇ ਚਾਅ ਪੂਰੇ ਕਰ ਲਏ ਡੰਡੀ। ਮਾਂ ਜੀਤ ਕੌਰ ਨੇ ਨਵਾਂ ਨਕੋਰ ਸੂਟ ਦੇ ਉੱਤੇ ਪੰਜ ਸੌ ਦਾ ਨੋਟ ਰੱਖ ਮਹੰਤ ਸਿਮਰੋ ਨੂੰ ਫੜਾਇਆ ਤਾਂ ਉਹ ਨੇ ਪਿੱਛੇ ਹਟ ਕਿਹਾ, "ਗਲੋਟ ਵਰਗੀ ਨੂੰਹ ਵਿਆਹ ਕੇ ਲਿਆਇਆ ਤੇਰਾ ਲਾਡਲਾ ਡੰਡੀ। ਸ਼ਗਨ ਵਿੱਚ ਘੱਟੋ-ਘੱਟ ਇਕਵੰਜਾ ਸੌ ਲੈਣਾ ਹੈ ਲਾਣੇਦਾਰਨੀਏ ਡੰਡੀ।" ਗੁਆਂਢਣ ਸੀਤੋ ਨੇ ਮਹੰਤ ਨੂੰ ਕਿਹਾ, "ਇਹਨਾਂ ਦੀ ਤਾਂ ਇੰਨੀ ਹੀ ਪਹੁੰਚ ਐ ਡੰਡੀ। ਖੁਸ਼ੀ-ਖੁਸ਼ੀ ਇਹ ਸਵੀਕਾਰ ਕਰੋ ਡੰਡੀ। ਇਹ ਉਹੀ ਹੈ ਮੰਦਭਾਗੀ ਧੀ ਦੀ ਮਾਂ ਡੰਡੀ।" ਗੁਆਂਢਣ ਸੀਤੋ ਦੀ ਗੱਲ ਸੁਣ ਜੀਤ ਕੌਰ ਦੀਆਂ ਅੱਖਾਂ ਦੇ ਕੋਏ ਭਰ ਗਏ ਡੰਡੀ। ਮਹੰਤ ਸਿਮਰੋ ਨੂੰ ਆਪਣੀ ਮਾਂ ਚੇਤੇ ਆ ਗਈ ਡੰਡੀ। ਉਸ ਨੇ ਜੀਤ ਕੌਰ ਨੂੰ ਗਲਵੱਕੜੀ ਪਾ ਕੇ ਲੰਮੀ ਲੇਰ ਮਾਰੀ ਡੰਡੀ।